ਹਾਂਜੀ, ਸੋ ਫਾਈਨਲ ਆਪਾਂ ਹੁਣ ਇੱਥੋਂ ਤੁਰ ਪਏ ਹਾਂ ਜੀ ਗੁਰਦੁਆਰਾ ਰੇਰੂ ਸਾਹਿਬ ਤੋਂ। ਤੇ ਟਿੱਬਾ ਸਾਹਿਬ ਵੀ ਕਹਿ ਦਿੰਦੇ ਆ ਜੀ ਤੇ ਸੋਮਾਸਰ ਵੀ ਕਹਿ ਦਿੰਦੇ ਆ ਜੀ ਗੁਰੂ ਘਰ ਨੂੰ। ਤੇ ਇੱਥੋਂ ਹੈਗਾ ਜੀ 5, 5.5 ਕਿਲੋਮੀਟਰ ਹੈਗਾ ਜੀ gurdwarasahib. ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੀ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ। ਇਹ ਤਾਂ ਵੈਸੇ ਸਾਹਨੇਵਾਲ ਰੋਡ ਹੈ ਜੀ, ਕੋਹਾੜਾ ਇੱਧਰ ਲੰਘ ਜਾਂਦਾ ਜੀ, NH 44। ਚਲੋ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਲੋ ਜੀ, ਆਪਾਂ ਹੁਣ ਇੱਧਰ ਮੁੜ ਜਾਂਗੇ। ਆਪਾਂ ਸਿੱਧਾ ਹੀ ਜਾਣਾ ਜੀ, ਉਹ ਗੇਟ ਦਿਖ ਰਿਹਾ ਨਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਚਲੋ ਜੀ, ਇਹ ਜਿਹੜਾ ਆਪਾਂ ਰੋਡ ਜਾ ਰਹੇ ਆ, ਦਿੱਲੀ ਵੱਲ ਪਿੱਛੇ ਵੀ ਨਿਕਲਦਾ ਸੀ, ਦਿੱਲੀ ਵੱਲ ਇੱਧਰੋਂ ਨਿਕਲਦਾ ਨਹਿਰੋਂ ਨਹਿਰ। ਤੇ ਆਪਾਂ ਨਹਿਰੋਂ ਨਹਿਰ ਪਾਸੇ ਜਾ ਰਹੇ ਹਾਂ ਜੀ, ਨਹਿਰੋਂ ਨਹਿਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦੋਰਾਹੇ ਵਾਲੀ ਨਹਿਰ। ਠੀਕ ਹੈ ਜੀ। ਚਲੋ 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 ਜੀ, ਚਲੋ ਚਲੋ ਜੀ, ਚਲੋ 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 ਚਲੋ, ਚਲਤੇ ਚਲੋ, ਚਲਤੇ ਚਲਤੇ।
ਲੋ ਜੀ, ਡੇਹਲੋਂ ਇੱਥੋਂ ਰਹਿ ਗਿਆ ਜੀ 15 ਕਿਲੋਮੀਟਰ, ਮਲੇਰਕੋਟਲਾ 43 ਕਿਲੋਮੀਟਰ, ਰਾਏਕੋਟ 46 ਕਿਲੋਮੀਟਰ ਤੇ ਸੰਗਰੂਰ 74 ਕਿਲੋਮੀਟਰ ਰਹਿ ਗਿਆ ਜੀ। ਮੇਰੇ ਰਾਮ ਰਾਏ। ਜਿਹੜਾ ਟਿੱਬਾ ਸਾਹਿਬ, ਸੋਮਾਸਰ ਸਾਹਿਬ gurdwarasahib ਹੈ ਨਾ, ਉੱਥੋਂ ਕਈ ਵਾਰੀ ਲੰਘਿਆ ਮੈਂ, ਪਰ ਮੈਨੂੰ ਇਹ ਨਹੀਂ ਸੀ ਮਤਲਬ ਕਨਫਰਮ ਵੀ ਗੁਰੂ ਸਾਹਿਬ ਜੀ ਇੱਥੇ ਵੀ ਆਏ ਸੀ, ਕਿਉਂਕਿ ਜਿਵੇਂ ਜਿਵੇਂ ਗੁਰੂ ਸਾਹਿਬ ਆਉਂਦੇ ਰਹੇ ਆ, ਪੰਜ ਪੈਂਚ ਜਾਂ ਪੰਜ ਬੰਦੇ ਗੁਰੂ ਸਾਹਿਬਾਂ ਦੇ ਨਾਲ ਆਉਂਦੇ ਰਹੇ ਸੀ। ਗੁਰੂ ਸਾਹਿਬ ਨੂੰ ਅੱਗੇ ਉੱਥੇ ਮਤਲਬ ਸਾਹ ਦਵਾਉਂਦੇ ਰਹੇ ਸਿੰਘਾਂ ਨੂੰ, ਕਿਉਂਕਿ ਗੁਰੂ ਸਾਹਿਬ ਜੀ ਸੰਗਤ ਨਾਲ ਨਹੀਂ ਲੈ ਕੇ ਜਾਣਾ ਚਾਹੁੰਦੇ ਸੀ ਵੀ ਕੱਲ੍ਹ ਵੀ ਕੁਛ ਹੁੰਦਾ ਸੀ ਜਾਂ ਫੌਜਾਂ ਰਾਹੀਂ ਜਾਂ ਕੁਛ ਵੀ ਆ, ਵੀ ਸੰਗਤ ਨੂੰ ਫਿਰ ਕੋਈ ਐਦਾਂ ਕੋਈ ਨੁਕਸਾਨ ਨਾ ਹੋ ਸਕੇ। ਤਾਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਪੰਜ ਪੈਂਚ ਪਿੰਡ ਵਿੱਚੋਂ ਮੰਗਵਾਏ ਜਾਣ ਤੇ ਸਾਡਾ ਪਲੰਘ ਚੁੱਕ ਕੇ ਅੱਗੇ ਛੱਡਿਆ ਜਾਵੇ। ਦੁੱਗਰੀ ਉਮੈਦਪੁਰ। ਬਸ ਤੁਸੀਂ ਵੀ ਵੀਡੀਓ ਦੇਖ ਕੇ ਜ਼ਰੂਰ ਦਰਸ਼ਨ ਕਰਨ ਆਓ। ਜਿਵੇਂ ਆਪ ਨੂੰ ਪਤਾ ਹੀ ਆ, ਸਭਾ ਦਾ ਜੋੜ ਮੇਲਾ, ਸ਼ਹੀਦੀ ਜੋੜ ਮੇਲਾ ਕਹਿ ਦੋ, ਵੀ ਸ਼ੁਰੂ ਹੋਣ ਜਾ ਰਹੇ ਨੇ। ਮੇਰੇ ਮਨ ਦਾ ਚਾਅ ਸੀ ਮੈਂ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਆਏ ਨੇ, ਚਰਨ ਪਾਏ ਨੇ, ਧਰਤੀ ਨੂੰ ਭਾਗ ਲਾਏ ਨੇ, ਮੈਂ ਵੀ ਜਾ ਕੇ ਦਰਸ਼ਨ ਕਰਾਂ ਤੇ ਆਪ ਨੂੰ ਵੀ ਦਰਸ਼ਨ ਕਰਾਵਾਂ, ਜਿੰਨੀਆਂ ਵੀ ਸੰਗਤਾਂ ਵੀਡੀਓ ਨੂੰ ਦੇਖ ਰਹੇ ਹੋ। ਹਾਂਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਟਿੱਬਾ ਸੋਮਾਸਰ ਸਾਹਿਬ ਤੇ ਚੰਡੀਗੜ੍ਹ ਸਾਹਮਣੇ ਲੱਗਾ, ਡੇਹਲੋਂ ਸਿੱਧਾ ਜਾਂ ludhiana ਸਾਈਡ ਤੇ ਹੋ ਜਾਂਦਾ। ਤੇ ਆਪਾਂ ਹੁਣ ਇੱਥੇ ਸਾਹਮਣੇ ਖੜੇ ਆ ਜੀ ਗੇਟ ਦੇ, ਤੇ ਆਪਾਂ ਇਸ ਗੇਟ ਦੇ ਅੰਦਰ ਚੱਲਦੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਪਿੰਡ ਟਿੱਬਾ ਜੀ, ਸੋਮਾਸਰ ਸਾਹਿਬ, ਤੇ ਸਾਹਮਣੇ ਗੁਰੂ ਘਰ ਆਪਾਂ ਨੂੰ ਦਰਸ਼ਨ ਹੋ ਰਿਹਾ ਜੀ। ਤੇ ਚਲੋ ਜੀ, ਆਪਾਂ ਚੱਲੇ ਅੰਦਰ ਲੈ ਕੇ। ਵਾਹਿਗੁਰੂ। ਬਹੁਤ।
ਪਿਛਲੀ ਵੀਡੀਓ ਆਪਾਂ ਗੁਰਦੁਆਰਾ ਰੇਰੂ ਸਾਹਿਬ, ਜੋ ਕਿ ਸਾਹਨੇਵਾਲ ਦੇ ਜੀਟੀ ਰੋਡ ਤੇ ਸਥਿਤ ਹੈ, ਆਪਾਂ ਸ਼ੇਅਰ ਕੀਤੀ ਤੁਹਾਡੇ ਨਾਲ। ਉੱਥੋਂ ਦਾ ਤੁਹਾਡੇ ਨਾਲ ਇਤਿਹਾਸ ਆਪਾਂ ਸਾਂਝਾ ਕੀਤਾ ਸੀ। ਹੁਣ ਆਪਾਂ ਪਹੁੰਚੇ ਜੀ ਇਸ ਟਾਈਮ ਗੁਰਦੁਆਰਾ ਸੋਮਾਸਰ ਸਾਹਿਬ, ਠੀਕ ਹੈ ਜੀ। ਤੇ ਪਿੰਡ ਟਿੱਬਾ ਵੀ ਕਹਿੰਦੇ ਆ ਜੀ, ਟਿੱਬਾ ਕਿਉਂ ਕਹਿੰਦੇ ਹਨ, ਤੇ ਆਪਾਂ ਇਹ ਤੁਹਾਡੇ ਨਾਲ ਇਤਿਹਾਸ ਜ਼ਰੂਰ ਸਾਂਝਾ ਕਰਦੇ ਹਾਂ ਜੀ। ਇਤਿਹਾਸ ਵੈਸੇ ਉੱਥੇ ਲਿਖਿਆ ਵੀ ਹੋਇਆ ਜੀ, ਸੰਖੇਪ ਇਤਿਹਾਸ, ਤੇ ਆਪਾਂ ਫਿਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਤਿਹਾਸ। 1704 ਵਿੱਚ ਜਦੋਂ ਗੁਰੂ ਸਾਹਿਬ ਜੀ ਉੱਚ ਦਾ ਪੀਰ ਬਣ ਕੇ ਇਸ ਨਗਰ ਵਿੱਚ, ਇਸ ਇਲਾਕੇ ਵਿੱਚ ਪਹੁੰਚੇ, ਤੇ ਜਿਵੇਂ ਆਪ ਨੂੰ ਪਤਾ ਹੀ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਉਹਨਾਂ ਦੇ ਨਾਲ ਸਨ, ਠੀਕ ਹੈ ਜੀ। ਤੇ ਉਸੇ ਸਮੇਂ ਇੱਥੇ ਭੇਡਾਂ ਬੱਕਰੀਆਂ ਚਾਰ ਰਹੇ ਉਜਾੜੀ ਤੋਂ ਗੁਰੂ ਸਾਹਿਬ ਜੀ ਨੇ ਜਲ ਦੀ ਮੰਗ ਕੀਤੀ, ਤੇ ਉਜਾੜੀ ਨੇ ਉੱਚੀ ਬਾਂਹ ਉਲਾਰ ਕੇ ਰੌਲਾ ਪਾ ਕੇ ਆਖਿਆ ਕਿ ਗੁਰੂ ਕੇ ਆ ਗਏ, ਗੁਰੂ ਸਾਹਿਬ ਆ ਗਏ। ਤਾਂ ਇਹ ਤਾਂ ਉਸ ਵਕਤ ਦੇ ਹਾਲਾਤ ਹੀ ਜਾਣਦੇ ਹਨ ਕਿ ਗੁਰੂ ਸਾਹਿਬਾਂ ਦੇ ਆਉਣ ਦੀ ਖੁਸ਼ੀ ਜਾਂ ਉਸ ਵਕਤ ਹਾਲਾਤਾਂ ਤੋਂ ਡਰਦੇ ਹੋਏ ਕਿਹਾ ਕਿ ਗੁਰੂ ਜੀ ਆ ਗਏ, ਗੁਰੂ ਜੀ ਆ ਗਏ, ਤੇ ਸਾਹਿਬਾਂ ਨੇ ਜਲ ਨਾ ਛਕਾ ਸਕਿਆ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਪੁਕਾਹਾ ਸ਼ਬਦ ਉਲਾਪਿਆ। ਸਤਿਗੁਰਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਤੀਰ ਦੀ ਨੋਕ ਤੇ ਜੋ ਜਲ ਦਾ ਸੋਮਾ ਪ੍ਰਗਟ ਕੀਤਾ ਹੈ, ਉਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਤੇ ਆਪਾਂ ਬਾਈਕ ਉੱਥੇ ਲਾ ਦਿੱਤੀ ਜੀ, ਤੇ ਸਾਹਮਣੇ ਤੁਸੀਂ ਦਰਸ਼ਨ ਕਰੋ ਜੀ ਬਾਹਰਲੇ ਪਾਸੋਂ। ਆਪਾਂ ਤੁਹਾਡੇ ਨਾਲ ਵੀਡੀਓ ਇਕੱਲੀ ਇਕੱਲੀ ਵੀਡੀਓ ਤਾਂ ਸਾਂਝੀ ਕਰ ਰਹੇ ਹਾਂ ਕਿ ਤੁਹਾਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਤੇ ਜੇ ਆਪਾਂ ਇਕੱਠੀ ਵੀਡੀਓ ਇੱਕੋ ਵਾਰੀ ਪਾ ਦਾਂਗੇ, ਫਿਰ ਉਹ ਵੀਡੀਓ ਉਲਝ ਜਾਂਦੀ ਹੈ, ਤੁਸੀਂ ਵੀ ਉਲਝੋਗੇ ਤੇ ਮੈਂ ਵੀ ਉਲਝਾਂਗਾ, ਠੀਕ ਹੈ ਜੀ। ਬਾਕੀ ਗੁਰੂ ਸਾਹਿਬ ਆਪ ਤੇ ਕਿਰਪਾ ਕਰਨ ਤੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਆਪਣਾ ਇਤਿਹਾਸ ਆਪੇ ਜਾਣੂ ਕਰਵਾ ਲੈਣ, ਠੀਕ ਹੈ ਨਾ। ਤੇ ਬਾਕੀ ਆਪਾਂ ਹੁਣ ਗੁਰੂ ਸਾਹਿਬਾਂ ਦੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਜੀ ਇੱਥੇ ਪਹਿਲਾਂ ਟਿੱਬੇ ਹੁੰਦੇ ਸੀ, ਜਿਵੇਂ ਮਿੱਟੀ ਦੇ ਰੇਤ ਦੇ ਟਿੱਬੇ ਕਹਿ ਦਿਓ, ਉਹ ਟਿੱਬੇ ਹੁੰਦੇ ਸਨ। ਫਿਰ ਗੁਰੂ ਸਾਹਿਬ ਜੀ ਉਹ ਟਿੱਬਿਆਂ ਦੀ ਢਾਬ 'ਤੇ ਗੁਰੂ ਸਾਹਿਬ ਜੀ ਬੈਠੇ ਸੀ, ਉਹਨਾਂ ਦਾ ਪਲੰਘ ਉੱਥੇ ਰੱਖਿਆ ਸੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਦਰਸ਼ਨ ਕਰੋ ਤੇ ਆਪਾਂ ਵੀ ਦਰਸ਼ਨ ਕਰਦੇ ਹਾਂ।
ਤੇ ਫਿਰ ਬਸ ਸੰਖੇਪ ਇਤਿਹਾਸ ਜਾਂ ਆਪਾਂ ਗੂਗਲ 'ਤੇ ਵੀ ਵੇਖੀਏ, ਉਹਦੇ 'ਤੇ ਵੀ ਸੰਖੇਪ ਇਤਿਹਾਸ ਦੱਸਿਆ ਜਾਂਦਾ ਹੈ। ਤੇ ਜੇ ਆਪਾਂ ਇੱਥੇ ਗੁਰੂ ਘਰਾਂ 'ਚ ਵੀ ਆ ਕੇ ਦੇਖਦੇ ਹਾਂ ਤੇ ਇਹਦੇ ਵਿੱਚ ਵੀ ਸੰਖੇਪ ਇਤਿਹਾਸ ਸਾਂਝੇ ਕੀਤੇ ਜਾਣ ਸੰਗਤਾਂ ਨਾਲ। ਤੇ ਮੇਰੇ ਪਿਛਲੇ ਪਾਸੇ ਸਾਹਮਣੇ ਸਰੋਵਰ ਹੈ ਜੀ, ਤੇ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਪਹਿਲਾਂ ਗੁਰੂ ਸਾਹਿਬ ਨੂੰ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਜੀ। ਲਓ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਜੀ, ਤੇ ਤੁਸੀਂ ਵੀ ਦਰਸ਼ਨ ਕਰ ਲੈਣੇ ਗੁਰੂ ਸਾਹਿਬਾਂ ਦੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਜਿੱਥੇ ਗੁਰੂ ਸਾਹਿਬ ਨੇ ਤੀਰ ਦੀ ਨੋਕ ਦੇ ਨਾਲ ਜਲ ਕੱਢਿਆ ਸੀ ਧਰਤੀ ਵਿੱਚੋਂ। ਤੇ ਉਹ ਜਿੱਥੇ ਆਪਾਂ ਗੇਟ ਤੋਂ ਐਂਟਰ ਹੋਏ ਹਾਂ ਜੀ, ਤੇ ਉਹ ਉੱਥੇ ਹੀ ਹੈ ਜੀ ਗੇਟ ਦੇ ਮੂਹਰੇ ਹੀ। ਤੇ ਦਰਬਾਰ ਸਾਹਿਬ ਥੋੜ੍ਹਾ ਅੱਗੇ ਆ ਕੇ ਜੀ, ਠੀਕ ਹੈ ਜੀ। ਬਾਕੀ ਇੱਧਰ ਛੋਟੀ ਜਿਹੀ ਪਾਰਕ ਬਣੀ ਹੋਈ ਹੈ ਜੀ, ਤੇ ਸਾਹਮਣੇ ਲੰਗਰ ਹਾਲ ਹੈ ਜੀ। ਇੱਧਰ ਪਾਣੀ ਨਿਕਲੀ ਆਉਂਦਾ। ਚਲੋ ਜੀ, ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ ਆਪਾਂ ਤੁਹਾਨੂੰ ਜਾ ਕੇ।
ਇੱਧਰ ਹੈ ਜੀ ਜਿੱਥੇ ਗੁਰੂ ਸਾਹਿਬਾਂ ਨੇ ਜਲ ਕੱਢਿਆ ਸੀ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਹਾਂਜੀ, ਫਾਈਨਲ ਸੋ ਆਪਾਂ ਆ ਗਏ ਜੀ ਘਰੇ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਆਪਾਂ ਇਸੇ ਹੀ ਵੀਡੀਓ ਵਿੱਚ, ਅਗਲੀ ਵੀਡੀਓ ਵਿੱਚ। ਤੇ ਵੀਡੀਓ ਨਾਲ ਬਣੇ ਰਹਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਆਪਣੇ ਕਮੈਂਟ ਵਿੱਚ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।